ਆਪਣੇ ਲਈ ਤੇ ਮੜਕ ਸ਼ਕੀਨਾਂ ਦੀ ਹੋ ਗਈ ਤੇ ਦੂਜੀ ਭੇਡ ਹੋ ਗਈ। ਆਪਣੇ ਆਪ ਨੂੰ ਮਸ਼ਹੂਰ ਕਰਨ ਲਈ, ਗਾਣੇ ਨੂੰ ਮਸ਼ਹੂਰ ਕਰਨ ਲਈ ਇੱਕ ਔਰਤ ਨੂੰ ਇਸਤੇਮਾਲ ਕੀਤਾ ਜਾਵੇ, ਕਿੱਡੀ ਸ਼ਰਮ ਦੀ ਗੱਲ ਹੈ ਕਿ ਜੋ ਤੁਸੀਂ ਆਪਣੇ ਗਾਣੇ 'ਚ ਗਾ ਰਹੇ ਹੋ, ਇਸਤੇਮਾਲ ਕਰ ਰਹੇ ਹੋ ਉਸ ਚੀਜ਼ਾਂ ਨੂੰ, ਉਹ ਘਰ ਜਾ ਕੇ ਆਪਣੀ ਮਾਂ ਨੂੰ ਪੁੱਛੋਗੇ ਵੀ ਤੁ- ਤੁਹਾਡਾ ਲੱਕ ਕਿੰਨੇ ਕੁ ਦਾ ਆ, ਹਾਂ, ਜਾਂ ਤੇਰੀਆਂ ਅੱਖਾਂ ਕਿਹੋ ਜਿਹੀਆਂ ਨੇ, ਜਾਂ ਤੂੰ ਆਪਣੀ ਭੈਣ ਨੂੰ ਕਹੋਗੇ ਵੀ ਤੂੰ ਭੇਡ ਆ। ਬੜੇ ਸਿੰਗਰਸ ਨੇ ਔਰਤਾਂ ਦੇ ਅੰਗਾਂ ਨੂੰ ਲੈ ਕੇ, ਅੱਖਾਂ ਨੂੰ ਲੈ ਕੇ, ਅਮ, ਲੱਕ ਨੂੰ ਲੈ ਕੇ ਜਾਂ ਕੁਝ ਇਹੋ ਜਿਹੇ ਇਸਤੇਮਾਲ ਕਰਦੇ ਨੇ, ਜਿਹੜੀ ਕਿ ਬਹੁਤ ਹੀ ਸ਼ਰਮਨਾਕ ਗੱਲ ਹੈ। ਉਹ ਜਵਾਬ ਦੇ ਹਿਸਾਬ ਦੇ ਨਾਲ ਕਾਰਵਾਈ ਕੀਤੀ ਜਾਏਗੀ। ਜੇ ਲੱਗਦਾ ਹੈ ਕਿ ਇਹਦੇ ਉੱਤੇ ਫਰਦਰ ਉਹਨਾਂ ਉਹਨਾਂ ਦਾ ਕੋਈ ਜਵਾਬ ਨਹੀਂ ਆ ਰਿਹਾ ਜਾਂ ਇਨਵੈਸਟੀਗੇਸ਼ਨ ਵਾਲਿਆਂ ਨੇ ਨਹੀਂ ਇੰਨੀ ਉਹਨਾਂ ਨੂੰ ਜਵਾਬ ਦਿੱਤਾ ਉਹਨਾਂ ਨੇ, ਇਹਦੇ ਉੱਤੇ ਅਸੀਂ ਗੀਤਕਾਰ ਨੂੰ ਵੀ ਤੇ ਲਿਖਣ ਵਾਲੇ ਨੂੰ ਵੀ, ਦੋਵਾਂ ਨੂੰ ਸਮਨ ਕੀਤਾ। ਮੈਂ ਇਸ ਚੀਜ਼ ਦੀ ਇੰਤਜ਼ਾਰ ਨਹੀਂ ਕਰਨਾ ਕਿ ਕੋਈ ਮੈਨੂੰ ਕੰਪਲੇਨ ਕਰੇਗਾ ਤੇ ਫਿਰ ਮੈਂ ਉਸ ਤੇ ਐਕਸ਼ਨ ਲਵਾਂਗੀ। ਜੇ ਮੈਂ ਪੜ੍ਹਦੀ ਹਾਂ, ਮੈਂ ਸੁਣਦੀ ਹਾਂ, ਮੈਂ ਦੇਖਦੀ ਹਾਂ ਜਾਂ ਮੇਰੇ ਨਜ਼ਰ 'ਚ ਇਹ ਚੀਜ਼ ਆਉਂਦੀ ਆ, ਉਸੇ ਤੇ ਐਕਸ਼ਨ ਪੱਕਾ ਲਿਆ ਜਾਵੇਗਾ।
ਅ, ਪੰਜਾਬੀ ਗਾਇਕ Jazzy B ਵੱਲੋਂ ਇੱਕ ਸ਼ਬਦ ਜਿਹੜਾ ਆਪਣੇ ਗੀਤ ਦੇ ਵਿੱਚ ਔਰਤਾਂ ਬਾਰੇ ਬੋਲਿਆ ਗਿਆ ਸੀ, ਉਹਨੂੰ ਲੈ ਕੇ ਪੰਜਾਬ ਵੂਮਨ ਸੈੱਲ ਵੱਲੋਂ ਕਾਫੀ ਜ਼ਿਆਦਾ ਵੱਡਾ ਜਿਹੜਾ ਐਕਸ਼ਨ ਹੋਇਆ ਸੀਗਾ। ਉਹਨਾਂ ਨੇ ਨੋਟਿਸ ਜਾਰੀ ਕੀਤਾ ਸੀ, ਪਰ ਨੋਟਿਸ ਦਾ ਕੋਈ ਜਵਾਬ ਨਹੀਂ ਆਇਆ ਤੇ ਆਖਰ ਅੱਜ ਦੁਬਾਰਾ ਫੇਰ ਉਹਨਾਂ ਨੂੰ ਜਿਹੜਾ ਐਕਸ਼ਨ ਲਿਆ ਗਿਆ ਤੇ ਨਾਲ ਉਹਨਾਂ ਨੂੰ ਇੱਕ ਹਫ਼ਤੇ ਦੇ ਵਿੱਚ ਸਮਾਂ ਦਿੱਤਾ ਗਿਆ ਸੀ ਕਿ ਜੇਕਰ ਇੱਕ ਹਫ਼ਤੇ ਦੇ ਵਿੱਚ Jazzy B ਜਾਂ ਉਹਨਾਂ ਦੇ ਨਾਲ ਲੇਖਕ ਨੇ ਸਹੀ ਜਵਾਬ ਨਹੀਂ ਦਿੰਦੇ ਤਾਂ ਐਕਸ਼ਨ ਲਿਆ ਜਾਵੇਗਾ। ਮੈਮ, ਲਗਾਤਾਰ ਮਹਿਲਾਵਾਂ ਬਾਰੇ ਸ਼ਬਦ ਬੋਲੇ ਜਾਂਦੇ ਨੇ। ਤੁਸੀਂ ਹੁਣ ਜਿਹੜਾ ਗਾ- ਗੀਤ ਸੀਗਾ ਮੜਕ ਸਕੀਨਾਂ ਦੀ ਤੂੰ ਕੀ ਜਾਣੇ ਭੇਡੇ, ਉਹਦੇ ਭੇਡੇ ਸ਼ਬਦ ਜਿਹੜਾ ਯੂਜ਼ ਕਰਿਆ ਗਿਆ ਸੀ, ਤੁਸੀਂ ਹੁਣ ਐਕਸ਼ਨ ਲਿਆ ਕਿਉਂਕਿ ਸ਼ਿਕਾਇਤ ਆਈ ਸੀ ਤੁਹਾਡੇ ਕੋਲੇ, ਕੀ ਕਹਿਣਾ ਚਾਹੋਗੇ?
ਦੇਖੋ, ਇੱਦਾਂ ਆ ਕਿ ਚਾਹੇ ਕੋਈ ਵੀ ਸਿੰਗਰ ਆ ਵੀ ਨਹੀਂ, ਮੈਂ ਅਦਰਵਾਈਜ਼ ਵੀ ਦੇਖਿਆ ਬੜੇ ਸਿੰਗਰਸ ਨੇ ਔਰਤਾਂ ਦੇ ਅੰਗਾਂ ਨੂੰ ਲੈ ਕੇ, ਅੱਖਾਂ ਨੂੰ ਲੈ ਕੇ, ਅਮ, ਲੱਕ ਨੂੰ ਲੈ ਕੇ ਜਾਂ ਕੁਝ ਇਹੋ ਜਿਹੇ ਇਸਤੇਮਾਲ ਕਰਦੇ ਨੇ, ਜਿਹੜੀ ਕਿ ਬਹੁਤ ਹੀ ਸ਼ਰਮਨਾਕ ਗੱਲ ਹੈ। ਔਰ ਮੈਂ ਹਰ ਸਿੰਗਰ ਨੂੰ ਇਹ ਗੱਲ ਹਮੇਸ਼ਾ ਕਹਿਣਾ ਚਾਹੂੰਗੀ ਕਿ ਜੋ ਤੁਸੀਂ ਆਪਣੇ ਗਾਣੇ 'ਚ ਗਾ ਰਹੇ ਹੋ, ਇਸਤੇਮਾਲ ਕਰ ਰਹੇ ਹੋ ਉਸ ਚੀਜ਼ਾਂ ਨੂੰ, ਉਹ ਘਰ ਜਾ ਕੇ ਆਪਣੀ ਮਾਂ ਨੂੰ ਪੁੱਛੋਗੇ ਵੀ ਤੁ- ਤੁਹਾਡਾ ਲੱਕ ਕਿੰਨੇ ਕੁ ਦਾ ਆ, ਹਾਂ, ਜਾਂ ਤੇਰੀਆਂ ਅੱਖਾਂ ਕਿਹੋ ਜਿਹੀਆਂ ਨੇ, ਜਾਂ ਤੂੰ ਆਪਣੀ ਭੈਣ ਨੂੰ ਕਹੋਗੇ ਵੀ ਤੂੰ ਭੇਡ ਆ? ਨਹੀਂ ਕਹਿ ਸਕਦੇ ਨਾ। ਤੇ ਇਹਦਾ ਮਤਲਬ ਇੱਜ਼ਤ ਕਰਨੀ ਸਿੱਖੋ ਸਮਾਜ ਦੇ ਵਿੱਚ ਔਰਤ ਦੀ। ਇਹੋ ਜਿਹਾ ਇਸਤੇਮਾਲ ਜਿਹੜੇ ਸਿੰਗਰ ਆਪਣੇ ਆਪ ਨੂੰ ਪਪੂਲਰ ਕਰਨ ਦੇ ਲਈ ਜਾਂ ਆਪਣੇ ਗਾਣੇ ਨੂੰ ਕੁਝ ਕਰਨ ਦੇ ਲਈ ਇੱਦਾਂ ਦੇ ਕਰਦੇ ਨੇ, ਆਪਣੇ ਲਈ ਤੇ ਮੜਕ ਸ਼ਕੀਨਾਂ ਦੀ ਹੋ ਗਈ ਤੇ ਦੂਜੀ ਭੇਡ ਹੋ ਗਈ। ਇਹ ਜਿਹੜਾ ਅੱਗੇ ਤੋਂ ਇਸਤੇਮਾਲ ਜਿਹੜਾ ਕਰਨਾ ਬੰਦ ਕਰੋ। ਇਹਦੇ ਉੱਤੇ ਬਹੁਤ ਸੀਰੀਅਸ ਐਕਸ਼ਨ ਲਿੱਤਾ ਜਾਵੇਗਾ। ਅਸੀਂ ਇਸ ਦਾ ਜਿਹੜਾ ਨੋਟਿਸ ਹੈ, ਅਸੀਂ ਇਹਨੂੰ ਬਿਊਰੋ ਆਫ ਇਨਵੈਸਟੀਗੇਸ਼ਨ ਨੂੰ ਵੀ ਭੇਜਿਆ ਆ। ਦੇਖਦੇ ਹਾਂ ਕਿ ਉਹ ਕੀ ਜਵਾਬ ਦਿੰਦੇ ਨੇ। ਅੱਜ ਤੱਕ ਦਾ ਉਹਨਾਂ ਦਾ ਨੋਟਿਸ ਦਾ ਲਾਸਟ ਡੇ ਹੈਗਾ ਆ ਤੇ ਉਹ ਜਵਾਬ ਦੇ ਹਿਸਾਬ ਦੇ ਨਾਲ ਕਾਰਵਾਈ ਕੀਤੀ ਜਾਏਗੀ। ਜੇ ਲੱਗਦਾ ਹੈ ਕਿ ਇਹਦੇ ਉੱਤੇ ਫਰਦਰ ਉਹਨਾਂ ਉਹਨਾਂ ਦਾ ਕੋਈ ਜਵਾਬ ਨਹੀਂ ਆ ਰਿਹਾ ਜਾਂ ਇਨਵੈਸਟੀਗੇਸ਼ਨ ਵਾਲਿਆਂ ਨੇ ਨਹੀਂ ਇੰਨੀ ਉਹਨਾਂ ਨੂੰ ਜਵਾਬ ਦਿੱਤਾ ਉਹਨਾਂ ਨੇ, ਇਹਦੇ ਉੱਤੇ ਅਸੀਂ ਗੀਤਕਾਰ ਨੂੰ ਵੀ ਤੇ ਲਿਖਣ ਵਾਲੇ ਨੂੰ ਵੀ, ਦੋਵਾਂ ਨੂੰ ਸਮਨ ਕੀਤਾ ਜਾਏਗਾ।
ਕਿੰਨੇ ਦਿਨ ਦਾ ਹੁਣ ਸਮਾਂ ਦਿੱਤਾ ਗਿਆ ਮੈਮ ਇਹਦੇ ਵਿੱਚ?
ਹਫਤੇ ਦਾ ਦਿੱਤਾ ਗਿਆ ਸੀ ਜੀ, ਇਹ ਛੱਬੀ ਤਰੀਕ ਨੂੰ ਸਵੇਰੇ ਭੇਜਿਆ ਗਿਆ ਸੀਗਾ, ਅੱਜ ਉਹਦੀ ਮਿਆਦ ਖਤਮ ਹੁੰਦੀ ਹੈ ਤੇ ਜੇ ਅੱਜ ਸ਼ਾਮ ਤੱਕ ਦੇਖਦੇ ਹਾਂ, ਹਲੇ ਪੰਜ ਵੱਜਣੇ ਨੇ, ਤੇ ਜੇ ਤੇ ਕੋਈ ਆ ਗਿਆ ਜਵਾਬ ਤੇ ਬਹੁਤ ਵਧੀਆ, ਔਰ ਜੇ ਨਹੀਂ ਆਇਆ ਉਹ ਤੇ ਤਾਂ ਬਹੁਤ ਸਟ੍ਰਿਕਟ ਐਕਸ਼ਨ ਲਵਾਂਗੇ ਲਵਾਂਗੇ
ਮੈਮ, ਤੁਸੀਂ ਜਿਵੇਂ ਗੱਲ ਕੀਤੀ ਆ ਕਿ ਬਹੁਤ ਸਾਰੇ ਜਿਹੜੇ ਸਿੰਗਰ ਨੇ ਜਾਂ ਮਤਲਬ ਜਿਹੜੇ ਗਾਇਕ ਨੇ ਔਰਤ ਦੇ ਮਤਲਬ ਜਿਹੜੇ ਗਲਤ ਸ਼ਬਦ ਜਿਹੜੇ ਯੂਜ਼ ਕਰਦੇ ਨੇ, ਅੰਗਾਂ ਬਾਰੇ ਹੋਵੇ ਜਾਂ ਫਿਰ ਅੱਖਾਂ ਬਾਰੇ ਹੋਵੇ, ਤੁਸੀਂ ਗੱਲ ਕੀਤੀ ਆ, ਪਰ ਇਸੇ ਔਰਤ ਨੇ ਸਾਡੇ ਜਿਹੜਾ ਪੰਜਾਬ ਦਾ ਇਤਿਹਾਸ ਬੜਾ, ਸੱਭਿਆਚਾਰ ਬੜਾ ਹੋਆ, ਕਿਉਂਕਿ ਗੁਰੂਆਂ ਪੀਰਾਂ ਨੂੰ ਜਿਹੜਾ ਜਨਮ ਦੇਣ ਵਾਲੀ ਇੱਕ ਔਰਤ ਆ, ਪਰ ਇਸ ਨੂੰ ਅੱਜ ਡਿਜੀਟਲ ਯੁੱਗ ਦੇ ਵਿੱਚ ਜਿਸ ਤਰ੍ਹਾਂ ਪੇਸ਼ ਕੀਤਾ ਜਾ ਰਿਹਾ, ਤੁਸੀਂ ਹੁਣ ਤਾਂ ਤੁਹਾਡੇ ਕੋਲ ਕੰਪਲੇਂਟ ਆ ਗਈ, ਤੁਸੀਂ ਐਕਸ਼ਨ ਲੈ ਲਿਆ, ਕੀ ਇਸ ਤੋਂ ਬਾਅਦ ਕੀ ਕੋਈ ਸੋਸ਼ਲ ਮੀਡੀਆ ਤੇ ਜਿਸ ਤਰ੍ਹਾਂ ਔਰਤਾਂ ਬਾਰੇ ਸ਼ਬਦ ਬੋਲੇ ਜਾਂਦੇ ਨੇ, ਕੋਈ ਸੋ ਮੋਟੋ ਲੈ ਕੇ ਅੱਗੇ ਵਾਸਤੇ ਕੋਈ ਹੈ ਕੋਈ ਐਕਸ਼ਨ ਦਾ ਵੀ ਹਾਂ ਅੱਗੇ ਵਾਸਤੇ ਕੋਈ ਨਾ ਕੋਈ ਅੱਗੇ ਗਾਇਕ ਲਿਖੇ ਤੇ ਨਾ ਕੋਈ ਗਾਇਕ ਜਿਹੜਾ ਇਸ ਤਰ੍ਹਾਂ ਦੇ ਗੀਤ ਗਾਵੇ?
ਬਿਲਕੁਲ ਲਵਾਂਗੇ। ਮੈਂ ਇਸ ਚੀਜ਼ ਦੀ ਇੰਤਜ਼ਾਰ ਨਹੀਂ ਕਰਨਾ ਕਿ ਕੋਈ ਮੈਨੂੰ ਕੰਪਲੇਨ ਕਰੇਗਾ ਤੇ ਫਿਰ ਮੈਂ ਉਸ ਤੇ ਐਕਸ਼ਨ ਲਵਾਂਗੀ। ਜੇ ਮੈਂ ਪੜ੍ਹਦੀ ਹਾਂ, ਮੈਂ ਸੁਣਦੀ ਹਾਂ, ਮੈਂ ਦੇਖਦੀ ਹਾਂ ਜਾਂ ਮੇਰੇ ਨਜ਼ਰ 'ਚ ਇਹ ਚੀਜ਼ ਆਉਂਦੀ ਆ, ਉਸੇ ਤੇ ਐਕਸ਼ਨ ਪੱਕਾ ਲਿਆ ਜਾਵੇਗਾ। ਦੇਖੋ, ਇੱਕ ਆਪਣੇ ਆਪ ਨੂੰ ਮਸ਼ਹੂਰ ਕਰਨ ਲਈ, ਗਾਣੇ ਨੂੰ ਮਸ਼ਹੂਰ ਕਰਨ ਲਈ ਇੱਕ ਔਰਤ ਨੂੰ ਇਸਤੇਮਾਲ ਕੀਤਾ ਜਾਵੇ, ਕਿੱਡੀ ਸ਼ਰਮ ਦੀ ਗੱਲ ਹੈ। ਤੁਸੀਂ ਔਰਤ ਦੀ ਇੱਜ਼ਤ ਕਰੋ, ਸਾਡੇ ਗੁਰੂਆਂ ਨੇ ਐਡਾ ਵੱਡਾ ਦਰਜਾ ਦਿੱਤਾ ਹੈ ਔਰਤ ਨੂੰ, ਤੁਸੀਂ ਉਸ ਚੀਜ਼ ਨੂੰ ਇਸਤੇਮਾਲ ਕਰੋ। ਸਾਡੀਆਂ ਇੰਨੀਆਂ ਮਹਿਲਾਵਾਂ ਨੇ ਜਿਨ੍ਹਾਂ ਦੀ ਪ੍ਰਸਿੱਧੀ ਬਹੁਤ ਜ਼ਿਆਦਾ ਹੈ, ਉਸ ਚੀਜ਼ ਨੂੰ ਗਾਓ, ਉਸ ਚੀਜ਼ ਨੂੰ ਬਣਾਓ। ਇਹ ਮੜਕ ਮੁੜਕ ਕਰਕੇ ਗੱਲ ਨਹੀਂ ਬਣਨੀ ਹੈਗੀ ਇੱਥੇ।
ਮਤਲਬ ਮਾਈ ਭਾਗੋ ਸਮੇਤ ਹੋਰ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਸਾਡੇ ਸੂਰਬੀਰ ਮਹਿਲਾਵਾਂ ਹੋਈਆਂ ਨੇ, ਉਹਨਾਂ ਬਾਰੇ ਬਹੁਤ ਘੱਟ ਜਿਹੜੇ ਜਾਂ ਕਿਸੇ ਨੇ ਮਤਲਬ ਗਾਇਆ ਵੀ ਆ ਪਰ ਉਹ 'ਤੇ ਇਸ਼ੂ ਵੀ ਬੜਾ ਬਣਿਆ, ਮਤਲਬ ਜੇ ਕਿਸੇ ਨੇ ਮਾਈ ਭਾਗੋ ਦਾ ਨਾਂ ਵੀ ਲੈ ਲਿਆ ਉਹ 'ਤੇ ਕੰਟਰੀਬਿਊਸ਼ਨ ਵੀ ਬਹੁਤ ਹੋਈ ਹੈ।
ਦੇਖੋ, ਇਹ ਤੇ ਇੱਦਾਂ ਤੇ ਫਿਰ ਹਰ ਚੀਜ਼ ਦੇ ਉੱਤੇ ਹੁੰਦੀ ਹੁੰਦੀ ਹੈਗੀ ਆ, ਠੀਕ ਹੈ। ਠੀਕ ਹੈ, ਤੁਸੀਂ ਖੂਬਸੂਰਤੀ ਦੇ ਲਈ ਗਾਣਾ ਗਾਣਾ, ਤੁਸੀਂ ਉਸ ਖੂਬਸੂਰਤੀ ਨੂੰ ਖੂਬਸੂਰਤ ਤਰੀਕੇ ਦੇ ਨਾਲ ਇਸਤੇਮਾਲ ਕਰੋ, ਨਾ ਕਿ ਉਸ ਖੂਬਸੂਰਤੀ ਨੂੰ ਤੁਸੀਂ ਅਸੀਂ ਐਸੀ ਸ਼ਕਲ ਦੇ ਦਿਓ ਕਿ ਜਿਹੜੀ ਔਰਤਾਂ ਦੇ ਬਾਰੇ ਤੁਸੀਂ ਕਹਿ ਰਹੇ ਹੋ ਉਹਨਾਂ ਨੂੰ ਖੁਦ ਨੂੰ ਇੰਨੀ ਸ਼ਰਮ ਆਵੇ ਤੇ ਭੈੜੀ ਲੱਗੇ। ਉਹਨਾਂ ਨੂੰ ਪੁੱਛਣਾ ਚਾਹੀਦਾ ਕਿ ਤੁਹਾਡੀ ਮਾਤਾ ਜੀ ਨੇ ਕੀ ਰਿਐਕਸ਼ਨ ਦਿੱਤਾ ਇਹਦੇ ਬਾਰੇ ਕਿ ਤੁਸੀਂ ਭੇਡ ਕਹਿ ਤਾ ਉਹਨੂੰ, ਜਾਂ ਭੈਣ ਨੇ ਕੀ ਰਿਐਕਸ਼ਨ ਦਿੱਤਾ ਵੀ ਤੈਨੂੰ ਸ਼ਰਮ ਨਹੀਂ ਆਈ, ਤੁਸੀਂ ਇਹੋ ਜਿਹਾ ਗਾਣਾ ਲਿਖਿਆ ਕਿ ਤੁਸੀਂ ਮੈਨੂੰ ਭੇਡ ਕਹਿ ਤਾ। ਤੇ ਇਹ ਜਿਹੀ ਚੀਜ਼ਾਂ ਨਹੀਂ ਇਸਤੇਮਾਲ ਕਰਨੀਆਂ ਬਿਲਕੁਲ ਵੀ, ਔਰ ਇਹਦੇ ਉੱਤੇ ਅਸੀਂ ਐਕਸ਼ਨ ਸਟ੍ਰਿਕਟ ਲਵਾਂਗੇ।
ਪਰ ਫਿਲਮਾਂ ਵੀ ਬਹੁਤ ਸਾਰੀਆਂ ਆਈਆਂ ਨੇ, ਜੱਟ ਨੂੰ ਕਹਿੰਦੇ ਚੁੜੇਲ ਟੱਕਰੀ, ਉਹ ਵੀ ਤਾਂ ਔਰਤ ਨੂੰ ਇਹ ਕਿਹਾ ਗਿਆ ਸੀ।
ਤੇ ਇਹ ਜਨਤਾ ਜਿਹੜੀ ਹੈ ਨਾ, ਇਹਨੂੰ ਖੜਾ ਹੋਣਾ ਚਾਹੀਦਾ ਆ। ਦੇਖੋ, ਸਾਡੀਆਂ ਜਿਹੜੀਆਂ ਅੱਜ ਔਰਤਾਂ ਜਿਹੜੀਆਂ ਨੇ, ਪੰਜਾਹ ਪਰਸੈਂਟ ਜਿਹੜੀਆਂ ਹੈਗੀਆਂ ਨੇ, ਇਹ ਖੜੀਆਂ ਹੁੰਦੀਆਂ ਨੇ ਨਾ। ਮੈਂ ਤਾਂ ਕਹਾਂਗੀ ਜਿਹੜੇ ਵੀਰ ਭੈ ਹੈਗੇ ਨੇ ਨਾ ਸਾਡੇ, ਸਾਡੇ ਫਾਦਰ ਨੇ, ਸਾਡੇ ਭਰਾ ਨੇ, ਉਹ ਕਿਉਂ ਨਹੀਂ ਖੜੇ ਹੁੰਦੇ ਨਾਲ ਵੀ ਤੁਸੀਂ ਔਰਤਾਂ ਨੂੰ ਇਹ ਚੁੜੇਲ ਕਹਿ ਤਾ ਜਾਂ ਔਰਤਾਂ ਨੂੰ ਇਹ ਕਹਿ ਤਾ? ਉਹ ਕਿਉਂ ਹੱਸ ਕੇ ਟਾਲ ਦਿੰਦੇ ਨੇ ਅੱਗੇ? ਉਹਨਾਂ ਨੂੰ ਵੀ ਨਾਲ ਖੜਨਾ ਚਾਹੀਦਾ, ਉਹਨਾਂ ਦੇ ਵੀ ਭੈਣ ਦੀ ਇੱਜ਼ਤ ਹੈ, ਭਰਾ ਦੀ, ਮਾਂ ਦੀ ਇੱਜ਼ਤ ਹੈ ਉਹਨਾਂ ਦੇ ਅੰਦਰ। ਤੁਸੀਂ ਕਿੱਦਾਂ ਇਸਤੇਮਾਲ ਉਹਨਾਂ ਨੂੰ ਕਿੱਦਾਂ ਟੋਲਰੇਟ ਕਰ ਲਓਗੇ ਤੁਸੀਂ?
ਕਿਉਂਕਿ ਮੈਮ ਜੋ ਸੀਟ ਤੇ ਤੁਸੀਂ ਬੈਠੇ ਹੋ, ਬਹੁਤ ਸਾਰੀਆਂ ਪੀੜਤ ਜਿਹੜੀਆਂ ਔਰਤਾਂ ਵੀ ਤੁਹਾਡੇ ਕੋਲ ਆਉਂਦੀਆਂ ਹੋਣਗੀਆਂ, ਉਹਨਾਂ ਕੋਲੇ ਵੀ ਬਹੁਤ ਸਾਰੀਆਂ ਸ਼ਿਕਾਇਤਾਂ ਹੋਣਗੀਆਂ ਕਿ ਉਹਨਾਂ ਨੂੰ ਮਾਰ ਕੁੱਟ ਹੁੰਦੀ ਹੈ ਜਾਂ ਉਹਨਾਂ ਨੂੰ ਬਹੁਤ ਸਾਰੇ ਗੰਦੇ ਲਫ਼ਜ਼ ਬੋਲੇ ਜਾਂਦੇ ਨੇ। ਤੁਸੀਂ ਰੋਜ਼ ਕਾਉਂਸਲਿੰਗ ਕਰਦੇ ਹੋਵੋਗੇ, ਕਿਸ ਤਰ੍ਹਾਂ ਦੀ ਜਿਹੜੀਆਂ ਜ਼ਿਆਦਾ ਪੀੜਤ ਮਹਿਲਾਵਾਂ ਤੁਹਾਡੇ ਕੋਲ ਆਉਂਦੀਆਂ?
ਦੇਖੋ, ਅੱਜ ਆਪਾਂ ਨਾ ਮੇਰਾ ਖਿਆਲ ਲਿਮਿਟ ਰੱਖੀਏ ਜੈਜ਼ੀ ਬੀ ਦੇ ਉੱਤੇ, ਠੀਕ ਹੈ ਨਾ। ਬਾਕੀ ਬਹੁਤ ਆਉਂਦੀਆਂ ਨੇ ਇਹੋ ਜਿਹੀਆਂ ਸ਼ਿਕਾਇਤਾਂ ਬਹੁਤ ਆਉਂਦੀਆਂ ਨੇ, ਜਿਹਦਾ ਕਿ ਅਸੀਂ ਰੋਜ਼ ਤੇ ਰੋਜ਼ ਨਿਪਟਾਰਾ ਵੀ ਕਰਦੇ ਹਾਂ, ਸਮਾਧਾਨ ਵੀ ਕਰਦੇ ਹਾਂ, ਕਈ ਵਾਰੀ ਸੁਲ੍ਹਾ ਸਫਾਈ ਵੀ ਕਰਵਾਉਣੀ ਪੈਂਦੀ ਹੈ, ਪਰ ਅੱਜ ਆਪਾਂ ਜੈਜ਼ੀ ਬੀ ਤੇ ਰੱਖੀਏ ਜਰਾ ਫੋਕਸ। ਹਾਂਜੀ।
ਬਿਲਕੁਲ, ਮੈਮ ਸੀਗੇ ਰਾਜਲਾਲੀ ਗਿੱਲ ਜੀ, ਸਪਸ਼ਟ ਤੌਰ ਤੇ ਚੇਤਾਵਨੀ ਦਿੱਤੀ ਆ ਤੇ ਨਾਲ ਨੌਜਵਾਨਾਂ ਨੂੰ ਅਪੀਲ ਵੀ ਕੀਤੀ ਆ ਕਿ ਉਹ ਅਵੇਅਰ ਰਹਿਣ, ਜੇਕਰ ਕਿਸੇ ਤਰ੍ਹਾਂ ਔਰਤਾਂ ਬਾਰੇ ਗਲਤ ਸ਼ਬਦਾਵਲੀ ਬੋ- ਬੋਲੀ ਜਾਂਦੀ ਆ ਤਾਂ ਉਹਦਾ ਵਿਰੋਧ ਜ਼ਰੂਰ ਕਰਨਾ ਚਾਹੀਦਾ, ਕਿਉਂਕਿ ਸਭ ਤੋਂ ਪਹਿਲਾਂ ਇਹ ਇਹ ਜਿਹੜੀ ਨਿਊਜ਼ ਆ ਅਸੀਂ ਦਿਖਾਈ ਵੀ ਸੀਗੀ ਤੇ ਲੋਕਾਂ ਨੇ ਵੀ ਇਹਦਾ ਕਾਫੀ ਜ਼ਿਆਦਾ ਸਮਰਥਨ ਕੀਤਾ ਸੀ ਕਿ ਹਾਂ, ਇਸ ਤਰ੍ਹਾਂ ਦੇ ਸ਼ਬਦ ਆ ਜਿਹੜੇ ਔਰਤਾਂ ਦੇ ਖਿਲਾਫ ਨਹੀਂ ਬੋਲਣੇ ਚਾਹੀਦੇ, ਕਿਉਂਕਿ ਪੰਜਾਬ ਦੇ ਵਿੱਚ ਔਰਤਾਂ ਦਾ ਇੱਕ ਵੱਡਾ ਜਿਹੜਾ ਕੁਰਬਾਨੀਆਂ ਭਰਿਆ ਇਤਿਹਾਸ ਆ। ਗੁਰੂ ਪੀਰਾਂ ਨੂੰ ਜਨਮ ਦੇਣ ਵਾਲੀ ਵੀ ਜਿਹੜੀ ਔਰਤ ਆ, ਪਰ ਜਦੋਂ ਇਸ ਤਰ੍ਹਾਂ ਦੇ ਸ਼ਬਦ ਬੋਲੇ ਜਾਂਦੇ ਨੇ ਤਾਂ ਠੇਸ ਜ਼ਰੂਰ ਪਹੁੰਚਦੀ ਆ। ਐਨਜੀਓ ਵੱਲੋਂ ਸ਼ਿਕਾਇਤ ਕੀਤੀ ਸੀ, ਸੋ ਮੈਮ ਨੇ ਜਿਹੜਾ ਐਕਸ਼ਨ ਲਿਆ ਤੇ ਹੁਣ ਕਾਰਵਾਈ ਦੀ ਗੱਲ ਕੀਤੀ ਜਾ ਰਹੀ ਆ। ਮੋਹਾਲੀ ਤੋਂ ਗੁਰਦੀਪ ਬੈਨੀਪਾਲ, ਡੇਲੀ ਪੋਸਟ ਪੰਜਾਬੀ।